ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਮੈਂ ਤੁਹਾਨੂੰ ਦਿਖਾਊਂਗਾ ਕੈਨੇਡਾ ਦੀਆਂ ਤਾਜ਼ੀਆਂ ਸਬਜ਼ੀਆਂ। ਤੁਸੀਂ ਅਖੀਰ ਤੱਕ ਇਸ ਵੀਡੀਓ ਨਾਲ ਜੁੜੇ ਰਹੋ। ਆਜੋ ਫਿਰ ਚੱਲਦੇ ਹਾਂ FRESHCO. ਤੁਸੀਂ ਵੀ ਕਰੋ ਪ੍ਰਾਈਸ ਚੈੱਕ। ਲਓ ਜੀ, ਚੱਕੋ ਪੰਜਾਬੀ ਦੀਆਂ ਮਨਪਸੰਦ ਸਬਜ਼ੀਆਂ, ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਚੈੱਕ ਕਰੋ, ਇਹਨਾਂ ਦੇ ਕੀ ਕੀ ਪ੍ਰਾਈਸ ਨੇ। ਲਓ ਜੀ, ਸ਼ੁਰੂ ਕਰਦੇ ਹਾਂ ਭਿੰਡੀ ਤੋਂ। ਇਹਦਾ ਜਿਹੜਾ ਪ੍ਰਾਈਸ ਆ ਲਗਭਗ ਛੇ ਡਾਲਰ। ਹਰਮਨ ਪਿਆਰੀਆਂ ਅੱਲਾਂ, ਜਿਨ੍ਹਾਂ ਦਾ ਪ੍ਰਾਈਸ ਹੈਗਾ ਢਾਈ ਡਾਲਰ। ਬੈਂਗਣ, ਖੀਰੇ, ਕਰੇਲੇ। ਲਓ ਜੀ, ਚੱਕੋ ਹਰਾ ਧਨੀਆ। ਸਾਡੇ ਤਾਂ ਸਬਜ਼ੀ ਨਾਲ ਫ੍ਰੀ ਦੇ ਵਿੱਚ ਧਨੀਆ ਦਿੰਦਾ, ਪਰ ਇੱਥੇ ਸਾਨੂੰ ਡਾਲਰ ਦੇ ਵਿੱਚ ਪੇ ਕਰਨਾ ਪਊਗਾ। ਵੱਖ-ਵੱਖ ਤਰ੍ਹਾਂ ਦੀਆਂ ਹੋਰ ਵੀ ਹਰੀਆਂ ਸਬਜ਼ੀਆਂ ਜਿਨ੍ਹਾਂ ਨੂੰ ਤੁਸੀਂ ਵੇਖ ਸਕਦੇ ਹੋ। ਇਹ ਹੈ ਜੀ ਪਾਲਕ, ਜਿਹਦਾ ਪ੍ਰਾਈਸ ਆ ਲਗਭਗ ਢਾਈ ਡਾਲਰ। ਭੂਕਾਂ ਵਾਲੇ ਗੰਢੇ, ਫੁੱਲ ਗੋਭੀ, ਜਿਹਦਾ ਸਭ ਤੋਂ ਵੱਧ ਪ੍ਰਾਈਸ ਆ। ਮਨਪਸੰਦ ਸਬਜ਼ੀ ਫੁੱਲ ਗੋਭੀ, ਪਰ ਕੀ ਕਰੀਏ, ਇਹਦਾ ਜਿਹੜਾ ਪ੍ਰਾਈਸ ਆ ਸੱਤ ਡਾਲਰ ਆ। ਲਓ ਜੀ, ਵੱਖ-ਵੱਖ ਰੰਗ ਬਰੰਗੀਆਂ ਹਰੀਆਂ, ਪੀਲੀਆਂ, ਖੱਟੀਆਂ ਸ਼ਿਮਲਾ ਮਿਰਚ, ਜਿਨ੍ਹਾਂ ਦਾ ਪ੍ਰਾਈਸ ਪੰਜ ਡਾਲਰ, ਤਿੰਨ ਡਾਲਰ, ਵੱਖ-ਵੱਖ ਤਰ੍ਹਾਂ ਦਾ ਪ੍ਰਾਈਸ ਆ। ਤੁਸੀਂ ਪੱਤ ਗੋਭੀ ਢਾਈ ਡਾਲਰ ਦੇ ਵਿੱਚ ਲੈ ਸਕਦੇ ਹੋ, ਜਿਨ੍ਹਾਂ ਦੀ ਕੀਮਤ ਆ ਲਗਭਗ ਢਾਈ ਡਾਲਰ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਜਿੰਨੀਆਂ ਵੀ ਸਬਜ਼ੀਆਂ ਤੁਹਾਨੂੰ ਲੋੜ ਆ, ਤੁਸੀਂ ਲੈ ਸਕਦੇ ਹੋ। ਇਹ ਹੈ ਜੀ ਲਾਲ ਟਮਾਟਰ, ਜਿਨ੍ਹਾਂ ਦਾ ਪ੍ਰਾਈਸ ਆ ਢਾਈ ਡਾਲਰ। ਢਾਈ ਡਾਲਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ। ਇਹਨਾਂ ਦੇ weight ਬਾਰੇ ਦੱਸਦਾ, ਇਹਨਾਂ ਦਾ weight ਇੱਕ ਪਾਉਂਡ ਵਿੱਚ ਹੁੰਦਾ, ਜਿਹਦਾ ਲਗਭਗ ਆਪਣੇ ਕਿਲੋਗ੍ਰਾਮ ਦੇ ਵਿੱਚ ਆਪਾਂ ਅੰਦਾਜ਼ਾ ਲਗਾਈਏ ਚਾਰ ਸੌ ਪੰਜਾਹ ਗ੍ਰਾਮ, ਲਗਭਗ ਅੱਧਾ ਕਿਲੋ। ਇਹ ਨੇ ਜੀ ਵੱਖ-ਵੱਖ ਕਲਰ ਦੇ ਪਿਆਜ਼, ਜਿਨ੍ਹਾਂ ਦਾ ਪ੍ਰਾਈਸ ਆ ਸੇਮ ਆ, ਲਗਭਗ ਤਿੰਨ ਡਾਲਰ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਇਹ ਨੇ ਜੀ ਰੇਟ ਨੇ। ਬਾਈ, ਵੀਡੀਓ ਨੂੰ ਅੱਗੇ ਖਿੱਚ ਕੇ ਸ਼ੇਅਰ ਜ਼ਰੂਰ ਕਰਿਓ। ਇਹ ਤਾਂ ਫਿਰ ਹੋਈ ਨਾ, ਇਹ ਤਾਂ ਫਿਰ ਹੋ ਹੀ ਨਹੀਂ ਸਕਦਾ, ਜਿੱਥੇ ਸਬਜ਼ੀਆਂ ਹੋਣ ਆਲੂ ਨਾ ਹੋਵੇ, ਇਹ ਫਿਰ ਕਿੱਦਾਂ ਹੋ ਸਕਦਾ? ਇਹਨਾਂ ਆਲੂਆਂ ਦਾ ਜਿਹੜਾ ਪ੍ਰਾਈਸ ਆ ਦੋ ਡਾਲਰ। ਇਹ ਵੀ ਤੁਸੀਂ ਦੋ ਡਾਲਰ ਦੇ ਵਿੱਚ ਚਾਹੇ ਲਾਲ, ਜਿਸ ਤਰ੍ਹਾਂ ਦੇ ਵੀ ਆਲੂ ਖਰੀਦ ਸਕਦੇ ਹੋ। ਇਹ ਹੈਗੇ ਨੇ ਜੀ ਸ਼ੌਕੀਨ। ਆਜੋ ਫਿਰ ਤੁਸੀਂ ਵੀ ਖਾਲੀ ਪੇਟ ਇੱਕ ਸੇਬ ਜ਼ਰੂਰ ਖਾਓ, ਡਾਕਟਰਾਂ ਤੋਂ ਰਹੋ ਦੂਰ। ਢਾਈ ਡਾਲਰ ਦੇ ਵਿੱਚ ਤੁਸੀਂ ਸੇਬ ਖਰੀਦ ਸਕਦੇ ਹੋ, ਇੱਕ ਪਾਉਂਡ ਵਿੱਚ weight ਮਿਲ ਜਾਏਗਾ। ਫਿਰ ਦੇਰੀ ਕਿਸ ਗੱਲ ਦੀ, ਆਜੋ ਚੱਕੋ, ਲੈ ਜਾਓ ਫਿਰ। ਇਹ ਕਿੱਦਾਂ ਹੋ ਸਕਦਾ ਜੇ ਫਲਾਂ ਦੇ ਵਿੱਚ ਕੇਲੇ ਨਾ ਹੋਣ?
ਮਿਲਣਗੇ ਡੇਢ ਡਾਲਰ ਦੇ ਵਿੱਚ ਇੱਕ ਪਾਉਂਡ, ਜਿਹਦੀ ਜਿਹਦਾ ਵਜਨ ਆ ਲਗਭਗ ਅੱਧਾ ਕਿਲੋ। ਇਹ ਹੈ ਜੀ ਬੇਕਰੀ ਦਾ ਸਮਾਨ, ਬ੍ਰੈਡ, ਡੱਬ ਰੋਟੀਆਂ, ਕੇਕ। ਤੁਸੀਂ ਵੱਖ-ਵੱਖ ਪ੍ਰਾਈਸ ਤੇ ਜਿਹੜੇ ਇਹਨਾਂ ਦੇ ਜਿਹੜੇ ਪ੍ਰਾਈਸ ਨੇ ਡਾਲਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੁਸੀਂ ਇਹ ਆਪਣਾ ਖਰੀਦ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਤੁਸੀਂ ਉਹ ਚੀਜ਼, ਕੇਕ, ਡੱਬ ਰੋਟੀਆਂ, ਬਿਸਕਟ, ਬੇਕਰੀ ਦਾ ਜਿਹੜਾ ਵੀ ਸਮਾਨ ਆ ਤੁਸੀਂ ਚਾਹੋਗੇ, ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਆ ਤੁਸੀਂ ਖਰੀਦ ਸਕਦੇ ਹੋ। ਸਾਰਾ ਸਮਾਨ ਤੁਹਾਨੂੰ ਇੱਕ ਹੀ ਇਸ ਸਟੋਰ ਤੇ ਮਿਲ ਜੂਗਾ, ਤੁਹਾਨੂੰ ਇੱਧਰ ਉੱਧਰ ਜਾਣ ਦੀ ਕੋਈ ਲੋੜ ਨਹੀਂ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਸਿਰਫ ਇੱਕ ਚੀਜ਼ ਆ ਜਿਹੜੀ ਤੁਹਾਨੂੰ ਇਸ ਸਟੋਰ ਤੋਂ ਨਹੀਂ ਮਿਲੂਗੀ, ਉਹ ਹੈਗੀ ਆ ਸ਼ਰਾਬ, ਕਿਉਂਕਿ ਸ਼ਰਾਬ ਪੀਣ ਦੇ ਸ਼ੌਕੀਨਾਂ ਨੂੰ ਇੱਕ ਇਹ ਚੀਜ਼ ਨਹੀਂ ਮਿਲੂਗੀ। ਉਸ ਦਾ ਜਿਹੜਾ ਤੁਸੀਂ ਪ੍ਰਬੰਧ ਕਰਨਾ ਉਹ ਕਿਤੋਂ ਹੋਰ ਕਰ ਸਕਦੇ ਹੋ। ਬਾਕੀ ਦਾ ਹੋਰ ਵੀ ਜਿੰਨਾ ਵੀ ਖਾਣ ਪੀਣ ਦਾ ਸਮਾਨ ਆ ਤੁਸੀਂ ਇਸ ਸਟੋਰ ਤੋਂ, FRESHCO ਤੋਂ ਤੁਸੀਂ ਖਰੀਦ ਸਕਦੇ ਹੋ। ਵੱਖ-ਵੱਖ ਇਹਨਾਂ ਦਾ ਪ੍ਰਾਈਸ ਆ, ਜਿੱਦਾਂ ਚਿਕਨ ਖਰੀਦਣ ਦੇ ਸ਼ੌਕੀਨ, ਜਿੱਦਾਂ ਐਗ, ਫਿਸ਼ ਉਹ ਖਰੀਦਣ ਦੇ ਸ਼ੌਕੀਨ ਵੀ ਤੁਸੀਂ ਸਮਾਨ ਖਰੀਦ ਸਕਦੇ ਹੋ। ਇਹ ਹੈਗੀ ਹੈ ਜੀ ਤੇਲ, ਸ਼ਾਇਦ ਤੁਹਾਨੂੰ ਲੱਗੇ ਵੈਜੀਟੇਰੀਅਨ। ਤੁਸੀਂ ਜਿਹੜੇ ਸ਼ੌਕੀਨ ਨੇ ਫਿਸ਼ ਦੇ, ਵੱਖ-ਵੱਖ ਤਰ੍ਹਾਂ ਦੇ ਚਿਕਨ, ਫਿਸ਼, ਐਗ, ਤੁਸੀਂ ਇਹ ਵੱਖ-ਵੱਖ ਪ੍ਰਾਈਸ ਤੇ ਲਗਭਗ ਤਿੰਨ ਡਾਲਰ। ਫਿਸ਼ ਫਿਸ਼ ਖਾਣ ਦੇ ਚਾਹਵਾਨਾਂ ਦੇ ਲਈ ਆ, ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਪ੍ਰਾਈਸ ਨੇ, ਛੇ ਡਾਲਰ, ਤੇਰਾਂ ਡਾਲਰ, ਜੋ ਵੀ ਪ੍ਰਾਈਸ ਨੇ ਉਹਨਾਂ ਤੇ ਤੁਸੀਂ ਇਹ ਖਰੀਦ ਸਕਦੇ ਹੋ। ਇਹ ਹੈਗੀ ਆ ਜੀ ਦਹੀਂ, ਤਾਂ ਤਿੰਨ ਡਾਲਰ ਉੱਨੀ ਸੈਂਟ ਇਸ ਕੀਮਤ ਤੇ ਤੁਸੀਂ ਖਰੀਦ ਸਕਦੇ ਹੋ। ਇਹ ਹੈਗੇ ਨੇ ਐਗ ਤੇ ਵੱਖ-ਵੱਖ ਤਰ੍ਹਾਂ ਦਾ ਆਇਲ, ਤੁਸੀਂ ਤੇਲ ਇਹ ਵੀ ਖਰੀਦ ਸਕਦੇ ਹੋ। ਇਹ ਆ ਵੱਖ-ਵੱਖ ਤਰ੍ਹਾਂ ਦੀ ਡਰਿੰਕ, ਕੋਕਾ ਕੋਲਾ, ਠੰਡਾ ਮਤਲਬ ਕੋਕਾ ਕੋਲਾ, ਵੱਖ-ਵੱਖ ਤਰ੍ਹਾਂ ਦੀਆਂ ਡਰਿੰਕਸ ਤੁਸੀਂ ਇਹ ਵੀ ਖਰੀਦ ਸਕਦੇ ਹੋ। ਇੱਕ ਹੀ ਜਗ੍ਹਾ ਤੇ ਤੁਸੀਂ ਇਹ ਸਾਰਾ ਸਮਾਨ ਖਾਣ ਪੀਣ ਦਾ ਤੁਸੀਂ ਸਟੋਰ ਤੇ ਜਾ ਸਕਦੇ ਹੋ। ਇੱਕ ਤੋਂ ਦੂਸਰੀ ਜਗ੍ਹਾ ਤੇ ਤੁਹਾਨੂੰ ਕੋਈ ਜਾਣ ਦੀ ਜ਼ਰੂਰਤ ਨਹੀਂ। ਇਹ ਹੈਗਾ ਜੀ ਸਰਸੋਂ ਦਾ ਤੇਲ, ਸਰੋਂ ਦਾ ਤੇਲ ਪਿਓਰ ਘਾਣੀ ਦਾ, ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਆ। ਇਹ ਆਪਾਂ ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਸੱਤ ਡਾਲਰ ਦੇ ਵਿੱਚ ਤੁਸੀਂ ਸਰਸੋਂ ਦਾ ਤੇਲ ਖਰੀਦ ਸਕਦੇ ਹੋ। ਆਪਣੀ ਪੇਮੈਂਟ ਕਰੋ, ਪੇਮੈਂਟ ਜਿਵੇਂ ਮਰਜ਼ੀ ਕਰੋ, ਡਿਸਕਾਊਂਟ ਕੋਈ ਨਹੀਂ, ਤੁਸੀਂ ਕ੍ਰੈਡਿਟ, ਡੈਬਿਟ, ਕੈਸ਼ ਦੇ ਰੂਪ ਦੇ ਵਿੱਚ ਪੇਮੈਂਟ ਦੇ ਸਕਦੇ ਹੋ। ਆਪਣੇ ਪਿਆਰੇ ਪਿਆਰੇ ਕਮੈਂਟ ਰਾਹੀਂ ਦੱਸੋ ਕਿਵੇਂ ਲੱਗਿਆ ਅੱਜ ਦਾ ਬਲੌਗ, ਕਿਸ ਕਿਸ ਨੂੰ ਆਪਣੇ ਖੇਤਾਂ, ਪਿੰਡਾਂ, ਸ਼ਹਿਰਾਂ ਦੀ ਯਾਦ ਆਈ, ਇਹ ਵੀ ਜ਼ਰੂਰ ਦੱਸਿਓ। ਆਈ ਲਵ ਪੰਜਾਬ, ਪੰਜਾਬ ਸਾਡੀ ਜਿੰਦ ਜਾਨ ਆ। ਅਗਲੀ ਵਾਰ ਕਿਸੇ ਹੋਰ ਬਲੌਗ ਵਿੱਚ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਜਿਉਂਦੇ ਵਸਦੇ ਰਹੋ, ਰੱਬ ਰਾਖਾ।